ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਕੀਤਾ ਜਾਵੇਗਾ। ਸਮੂਹ ਸਮਾਜ ਨੂੰ ਪਹੁੰਚਣ ਦੀ ਅਪੀਲ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ Jalandhar ਦੇ ਵਿੱਚ 13 ਸਾਲ ਦੀ ਲੜਕੀ ਦੇ ਨਾਲ ਰੇਪ ਨੂੰ ਲੈ ਕੇ ਜਿਹੜਾ ਅੱਜ ਡੀਸੀ ਦਫ਼ਤਰ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਜਾਂ ਹੋਰ ਜਿਹੜੇ ਮਾਮਲੇ ਨੂੰ ਲੈ ਕੇ ਜਿਹੜਾ ਅੱਜ ਡੀਸੀ ਦਫ਼ਤਰ ਦਾ ਬਾਹਰ ਜਿਹੜਾ ਬਹੁਤ ਵੱਡਾ ਜਿਹੜਾ ਇਕੱਠ ਕੀਤਾ ਜਾ ਰਿਹਾ। ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਵੱਲੋਂ ਵਿਸ਼ੇਸ਼ ਤੌਰ ਤੇ jan punjabi news ਨੂੰ ਜਾਣਕਾਰੀ ਦਿੱਤੀ ਹੈ ਕਿ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਸਮੂਹ ਸਮਾਜ ਨੂੰ ਖੁੱਲ੍ਹਾ ਜਿਹੜਾ ਸੱਦਾ ਦਿੱਤਾ ਗਿਆ ਹੈ। ਦੱਸ ਦਈਏ ਕਿ 13 ਸਾਲ ਦੀ ਬੱਚੀ ਦੇ ਨਾਲ ਹੋਏ ਰੇਪ ਮਾਮਲੇ ਨੂੰ ਲੈ ਕੇ ਅੱਜ ਜਿਹੜਾ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਕੀਤਾ ਜਾ ਰਿਹਾ। ਸੋ ਵੱਖ-ਵੱਖ ਰਾਜਨੀਤਿਕ, ਸਮਾਜਿਕ, ਧਾਰਮਿਕ ਤੇ ਹੋਰ ਜਿਹੜੇ ਵੱਖ-ਵੱਖ ਆਗੂ ਵਿਸ਼ੇਸ਼ ਤੌਰ ਤੇ ਪਹੁੰਚ ਰਿਹਾ, ਜਿੱਥੇ ਖੁੱਲ੍ਹਾ ਸੱਦਾ ਜਿਹੜਾ ਦਿੱਤਾ ਗਿਆ। ਦੱਸ ਦਈਏ ਕਿ 4 ਸਾਲ, ਸੌਰੀ, 4 ਨੰਬਰ ਗੇਟ ਡੀਸੀ ਦਫ਼ਤਰ ਬਾਹਰ ਜਿਹੜਾ ਇਕੱਠ ਜਿਹੜਾ ਕੀਤਾ ਜਾਵੇਗਾ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ। ਦੱਸ ਦਈਏ ਕਿ 13 ਸਾਲ ਦੀ ਬੱਚੀ ਦੇ ਨਾਲ ਰੇਪ ਨੂੰ ਲੈ ਕੇ ਜਿਹੜਾ ਅੱਜ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ Jalandhar ਦੀ ਧਰਤੀ ਵਿਖੇ ਕੀਤਾ ਜਾਵੇਗਾ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਜ਼ਾ ਅਪਡੇਟ ਲੈ ਕੇ ਆਏ ਆ। ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਵੱਲੋਂ ਸਮੂਹ ਸਮਾਜ ਨੂੰ ਅਪੀਲ ਕੀਤੀ ਆ ਕਿ ਇਨਸਾਫ ਦਿਵਾਉਣ ਵਾਸਤੇ ਲੜਕੀ ਦੇ ਹੱਕ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਸਮੂਹ ਸਮਾਜ ਜਿਹੜਾ ਇਕੱਠ ਜਿਹੜਾ ਕੀਤਾ ਜਾ ਰਿਹਾ। ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਖੁੱਲ੍ਹਾ ਸੱਦਾ ਦਿੱਤਾ ਗਿਆ ਆ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਅੱਜ Jalandhar 4 ਨੰਬਰ ਗੇਟ ਵਿਖੇ ਕੀਤਾ ਜਾਵੇਗਾ। ਸਮੂਹ ਸਮਾਜ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ ਆ। ਦੱਸ ਦਈਏ ਕਿ ਕਾਫੀ ਮਾਮਲਾ ਭਖਿਆ ਹੋਇਆ, ਜਿੱਥੇ ਲੜਕੀ ਨੂੰ ਇਨਸਾਫ ਦਿਵਾਉਣ ਵਾਸਤੇ ਸਮੂਹ ਸਮਾਜ ਨੂੰ ਅਪੀਲ ਕੀਤੀ ਆ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਸੋ ਅੱਜ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ Jalandhar ਵਿਖੇ 4 ਨੰਬਰ ਗੇਟ ਡੀਸੀ ਦਫ਼ਤਰ ਵਿਖੇ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਆ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਕੀਤਾ ਜਾਵੇਗਾ, ਜਿੱਥੇ ਵੱਖ-ਵੱਖ ਜਥੇਬੰਦੀਆਂ ਵਿਸ਼ੇਸ਼ ਤੌਰ ਤੇ ਪਹੁੰਚਣਗੀਆਂ। ਉੱਥੇ ਹੀ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਦੀ ਅਗਵਾਈ ਦੇ ਹੇਠ ਜਿਹੜਾ ਅੱਜ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਕੀਤਾ ਜਾ ਰਿਹਾ। ਦੱਸ ਦਈਏ ਕਿ ਹੋ ਸਕਦਾ ਕਿ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਜਾਂ ਚੇਤਾਵਨੀ ਜਿਹੜੀ ਆ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦਿੱਤੀ ਜਾਵੇਗੀ। ਧੀਆ ਜਿਹੜਾ ਕਿ ਦੱਸ ਦਈਏ ਕਿ 13 ਸਾਲ ਦੀ ਲੜਕੀ ਨੂੰ ਇਨਸਾਫ ਦਿਵਾਉਣ ਵਾਸਤੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਮੈਦਾਨ ਦੇ ਵਿੱਚ ਡਟ ਗਈ ਆ।
ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣ। ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ Jalandhar ਵਿਖੇ ਕੀਤਾ ਜਾਵੇਗਾ। ਜਿੰਨੇ ਵੀ ਦਰਸ਼ਕ ਜੁੜੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤਾਜ਼ਾ ਅਪਡੇਟ ਲੈ ਕੇ ਆਏ ਆ। ਹਰ ਖਬਰ ਜਿਹੜੀ ਹੈ ਪਹਿਲ ਦੇ ਆਧਾਰ ਤੇ ਤੁਸੀਂ Jan Punjabi News ਤੇ ਦੇਖਦੇ ਰਹਿੰਦੇ ਹੋ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਸੋ ਦੱਸ ਦਈਏ ਕਿ ਅੱਜ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਮੈਦਾਨ ਦੇ ਵਿੱਚ ਡਟ ਗਈ ਹੈ, ਜਿੱਥੇ ਅੱਜ 13 ਸਾਲ ਦੀ ਲੜਕੀ ਨੂੰ ਇਨਸਾਫ ਦਿਵਾਉਣ ਵਾਸਤੇ ਮੈਦਾਨ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਡਟ ਗਈ ਹੈ, ਜਿੱਥੇ ਅੱਜ ਵੱਖ-ਵੱਖ ਜਥੇਬੰਦੀਆਂ, ਵੱਖ ਸਮਾਜ ਦੇ ਬੁੱਧੀਜੀਵੀ ਆਗੂਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ ਹੈ, ਜਿੱਥੇ ਅੱਜ ਦੱਸ ਦਈਏ ਕਿ ਰਵਿਦਾਸੀਆ ਸਮਾਜ ਵੱਲੋਂ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ 4 ਨੰਬਰ ਗੇਟ ਡੀਸੀ ਦਫ਼ਤਰ ਵਿਖੇ ਕੀਤਾ ਜਾਵੇਗਾ, ਜਿੱਥੇ ਅੱਜ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਕੀਤਾ ਜਾਵੇਗਾ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸੋ ਦੱਸ ਦਈਏ ਕਿ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ 5 ਸਾਲ ਦੇ ਬੱਚੇ ਹਰਵੀਰ ਸਿੰਘ ਦੀ ਬੇਰਹਿਮੀ ਦੇ ਨਾਲ ਪ੍ਰਵਾਸੀ ਵੱਲੋਂ ਹੱਤਿਆ ਕੀਤੀ ਗਈ ਸੀ। ਉੱਥੇ ਹੀ ਅੱਜ Jalandhar ਦੇ ਵਿੱਚ ਵੀ ਮਾਮਲਾ ਭਖਿਆ ਹੋਇਆ, ਜਿੱਥੇ ਅੱਜ ਲੜਕੀ ਨੂੰ ਜਿਹੜਾ ਨਿਸ਼ਾਨਾ ਜਿਹੜਾ ਬਣਾਇਆ ਗਿਆ। ਪੰਜਾਬ ਦੇ ਵਿੱਚ ਹਰ ਵਕਤ ਜਿਹੜੇ ਨਵੇਂ ਤੋਂ ਨਵੇਂ ਜਿਹੜੇ ਵੱਡੇ ਤੋਂ ਵੱਡੇ ਜਿਹੜੇ ਕਾਰਨਾਮੇ ਕੀਤੇ ਜਾਂਦੇ ਆ, ਜਿੱਥੇ ਦੱਸ ਦਈਏ ਕਿ ਅੱਜ ਪੰਜਾਬ ਜਿਹੜਾ ਆ ਸੇਫ ਨਹੀਂ ਗਾ, ਪੰਜਾਬ ਦੇ ਵਿੱਚ ਬੱਚੇ ਵੀ ਸੇਫ ਨਹੀਂ ਗੇ, ਪੰਜਾਬ ਦੇ ਵਿੱਚ ਲੜਕੀਆਂ ਵੀ ਸੇਫ ਨਹੀਂ ਗੀਆਂ, ਜਿੱਥੇ ਅੱਜ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਆ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਕੀਤਾ ਜਾਵੇਗਾ। ਦੱਸ ਦਈਏ ਕਿ ਅੱਜ ਬਹੁਤ ਵੱਡਾ ਜਿਹੜਾ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਵੱਡਾ ਜਿਹੜਾ ਅੰਦੋਲਨ ਜਿਹੜਾ ਆ ਰੂਪਿਆ ਗਿਆ, ਜਿੱਥੇ ਅੱਜ ਬਹੁਤ ਵੱਡਾ ਜਿਹੜਾ ਇਕੱਠ ਰਵਿਦਾਸੀਆ ਸਮਾਜ ਦਾ ਕੀਤਾ ਜਾਵੇਗਾ। ਧੀ ਦੇ ਇਨਸਾਫ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਡਟ ਗਈ ਹੈ, ਜਿੱਥੇ ਰਵਿਦਾਸੀਆ ਸਮਾਜ ਦੇ ਉੱਘੇ ਆਗੂ, ਰਵਿਦਾਸੀਆ ਸਮਾਜ ਦੇ ਯੋਧੇ ਜੱਸੀ ਤੱਲਣ ਭਾਜੀ ਨੇ ਵਿਸ਼ੇਸ਼ ਤੌਰ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਇਕੱਠ ਕੀਤਾ ਜਾਵੇਗਾ। ਸੋ ਰਵਿਦਾਸੀਆ ਸਮਾਜ ਦਾ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ Jalandhar ਵਿਖੇ ਕੀਤਾ ਜਾ ਰਿਹਾ। ਜਿੰਨੇ ਵੀ ਸਮਾਜ ਸੇਵੀ ਆਗੂ ਆ, ਉਹਨਾਂ ਨੂੰ ਪਹੁੰਚਣ ਦੀ, ਰਵਿਦਾਸੀਆ ਸਮਾਜ ਦੇ ਆਗੂਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਸੋ ਦੱਸ ਦਈਏ ਕਿ 13 ਸਾਲ ਦੀ ਬੱਚੀ ਨੂੰ ਇਨਸਾਫ ਦਿਵਾਉਣ ਵਾਸਤੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਮੈਦਾਨ ਦੇ ਵਿੱਚ ਡਟ ਗਈ ਆ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਵੱਧ ਤੋਂ ਵੱਧ ਕਮੈਂਟ ਜਰੂਰ ਕਰਿਆ ਕਰੋ, ਆਪਣੇ ਵਿਚਾਰ ਜਰੂਰ ਸਾਂਝੇ ਕਰਿਆ ਕਰੋ ਕਿ ਪੰਜਾਬ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਲੜਕੀਆਂ ਸੇਫ ਹੈਗੀਆਂ ਜਾਂ ਬੱਚੇ ਜਿਹੜੇ ਸੇਫ ਹੈਗੇ ਕਿ ਨਹੀਂ ਹੈਗੇ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਕਿਉਂਕਿ ਤੁਹਾਡੀ ਜਿਹੜੀ ਆਵਾਜ਼ ਆ ਜਿਹੜੀ ਜਨ ਜਨ ਤੱਕ ਹਮੇਸ਼ਾ ਜਿਹੜੀ ਪਹੁੰਚਦੀ ਰਹਿੰਦੀ ਆ, ਸਰਕਾਰਾਂ ਦੇ ਕੰਨਾਂ ਤੱਕ ਪਹੁੰਚਦੀ ਰਹਿੰਦੀ ਆ, ਜਿੱਥੇ ਸਰਕਾਰਾਂ ਹਮੇਸ਼ਾ ਵਾਅਦੇ ਕਰਦੀਆਂ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੇ ਹੱਕ ਦੇ ਵਿੱਚ ਨਿੱਤਰੇਗੀ ਤੇ ਆਮ ਲੋਕਾਂ ਦੇ ਨਾਲ ਹੀ ਅੱਜ ਬੱਚੇ ਜਿਹੜੇ ਸੇਫ ਨਜ਼ਰ ਨਹੀਂ ਆਏ, ਜਿੱਥੇ ਹੁਸ਼ਿਆਰਪੁਰ ਦੇ ਵਿੱਚ 5 ਸਾਲ ਦਾ ਹਰਵੀਰ ਬੱਚਾ ਜਿਹੜਾ ਉਸਦੀ ਬਾਅਦ ਜਿਹੜਾ Jalandhar ਦੇ ਵਿੱਚ ਬਹੁਤ ਵੱਡੀ ਜਿਹੜੀ ਘਟਨਾ ਜਿਹੜੀ ਆ ਵਾਪਰੀ ਆ, ਜਿੱਥੇ ਅੱਜ ਸਮੂਹ ਸਮਾਜ ਦੇ ਵਿੱਚ, ਸਮੂਹ ਪੰਜਾਬ ਦੇ ਵਿੱਚ, ਪੰਜਾਬੀਆਂ ਦੇ ਵਿੱਚ ਕਾਫੀ ਜਿਹੜਾ ਰੋਸ ਦੇਖਣ ਨੂੰ ਮਿਲਿਆ, ਜਿੱਥੇ ਬਹੁਤ ਵੱਡੇ ਜਿਹੜੇ ਕਾਰਨਾਮੇ ਕੀਤੇ ਜਾ ਰਹੇ ਆ। ਪੂਰੇ ਪੰਜਾਬ ਦੇ ਵਿੱਚ ਬੱਚੇ ਸੇਫ ਨਹੀਂ ਹਨ, ਜਿੱਥੇ ਅੱਜ ਪੂਰਾ ਸਮਾਜ ਜਿਹੜਾ ਜਾਂ ਵੱਖ-ਵੱਖ ਰਾਜਨੀਤਿਕ, ਧਾਰਮਿਕ, ਸਮਾਜਿਕ ਜਥੇਬੰਦੀਆਂ ਜਿਹੜੀਆਂ ਮਜਬੂਰ ਹੋ ਕੇ ਬੱਚੇ ਨੂੰ ਇਨਸਾਫ ਦਿਵਾਉਣ ਵਾਸਤੇ ਸੜਕਾਂ 'ਤੇ ਉਤਰਦੀਆਂ। ਜੇਕਰ ਸਰਕਾਰਾਂ ਚੰਗੀਆਂ ਹੋਣਗੀਆਂ ਤਾਂ ਲੋਕਾਂ ਨੂੰ ਸੜਕਾਂ ਦੇ ਉੱਤੇ ਨਹੀਂ ਆਉਣਾ ਪਵੇਗਾ ਤੇ ਲੋਕਾਂ ਨੂੰ ਜਿਹੜੇ ਧਰਨੇ ਪ੍ਰਦਰਸ਼ਨ ਨਹੀਂ ਕਰਨੇ ਪਵੇਗੇ ਤੇ ਰੋਡ ਦੀ ਜਿਹੜੇ ਜਾਮ ਨਹੀਂ ਕਰਨੇ ਪਵੇਗੇ, ਜੇਕਰ ਸਰਕਾਰਾਂ ਚੰਗੀਆਂ ਹੋਣਗੀਆਂ। ਜੇਕਰ ਅਸੀਂ ਗੱਲ ਕਰੀਏ ਸਾਊਦੀ ਅਰਬ ਦੇ ਵਿੱਚ ਕਾਨੂੰਨ ਇੰਨੀ ਸਖਤੀ ਦੇ ਨਾਲ ਚੱਲਿਆ ਹੋਇਆ, ਜਿੱਥੇ ਕੋਈ ਵੀ ਇਸ ਤਰ੍ਹਾਂ ਦਾ ਕਾਰਨਾਮਾ ਕਰਨ ਤੋਂ ਪਹਿਲਾਂ 100 ਵਾਰੀ ਸੋਚਦਾ, ਪਰ ਪੰਜਾਬ ਜਾਂ ਇੰਡੀਆ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਨੂੰ ਜਿਹੜੀਆਂ ਧੱਜੀਆਂ ਉਡਾਈਆਂ ਜਾਣੀਆਂ, ਜਿੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀ ਕਿ ਸੰਵਿਧਾਨ ਕਿੰਨਾ ਵੀ ਵਧੀਆ ਨਾ ਹੋਵੇ, ਉਸ ਨੂੰ ਜੇਕਰ ਲਾਗੂ ਕਰਨ ਵਾਲੇ ਇਮਾਨਦਾਰ ਹੋਣਗੇ, ਜਿਨ੍ਹਾਂ ਦੀ ਨੀਅਤ ਸਾਫ਼ ਹੋਵੇਗੀ, ਤੇ ਸੰਵਿਧਾਨ ਜਿਹੜਾ ਆ ਪੂਰਨ ਤੌਰ 'ਤੇ ਇਨਸਾਫ ਜਿਹੜਾ ਆ ਸਮਾਜ ਨੂੰ ਜਿਹੜਾ ਜਾਂ ਵੱਖ-ਵੱਖ ਆਗੂਆਂ ਨੂੰ ਜਿਹੜਾ ਵੱਖ-ਵੱਖ ਵਰਗਾਂ ਨੂੰ ਜਿਹੜਾ ਇਨਸਾਫ ਜਿਹੜਾ ਆ ਉਹ ਮਿਲੇਗਾ। ਪਰ ਦੱਸ ਦਈਏ ਕਿ ਸਰਕਾਰਾਂ ਵੱਲੋਂ ਜਿਹੜਾ ਕਾਨੂੰਨ ਜਿਹੜਾ ਸੰਵਿਧਾਨਕ ਤੌਰ 'ਤੇ ਜਿਹੜਾ ਪੂਰੀ ਤੌਰ 'ਤੇ ਲਾਗੂ ਨਹੀਂ ਕੀਤਾ ਜਾ ਰਿਹਾ, ਜਿੱਥੇ ਵੱਡੇ ਵੱਡੇ ਜਿਹੜੇ ਵਾਅਦੇ ਵੀ ਕੀਤੇ ਜਾਂਦੇ ਆ, ਦਾਅਵੇ ਵੀ ਕੀਤੇ ਜਾਂਦੇ ਆ, ਪਰ ਸੁਪਰੀਮ ਕੋਰਟ ਜਾਂ ਹਾਈ ਕੋਰਟ ਨੂੰ ਵੀ ਜਿਹੜਾ ਜ਼ਰੂਰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਸੰਵਿਧਾਨ ਨੂੰ ਜਿਹੜਾ ਪੂਰਨ ਤੌਰ 'ਤੇ ਜਿਹੜਾ ਮੰਨ ਕੇ ਜਿਹੜਾ ਕਾਨੂੰਨ ਜਿਹੜਾ ਸਖਤੀ ਦੇ ਨਾਲ ਨਿਬੜਨਾ ਚਾਹੀਦਾ, ਜਿੱਥੇ ਕੋਈ ਵੀ ਬੱਚੇ ਦੇ ਨਾਲ ਜਾਂ ਕਿਸੇ ਵੀ ਪਰਿਵਾਰ ਦੇ ਨਾਲ ਕੋਈ ਵੱਡੀ ਕਾਰਨਾਮਾ ਹੁੰਦਾ ਤੇ ਉਸ ਦੇ ਖਿਲਾਫ ਜਿਹੜਾ ਵੱਧ ਤੋਂ ਵੱਧ ਜਿਹੜਾ ਸਖਤ ਕਾਨੂੰਨ ਜਿਹੜੇ ਆ ਲਾਗੂ ਕਰਕੇ ਜਿਹੜਾ ਮੁੜ ਕੇ ਜਿਹੜਾ ਕੋਈ ਵੀ ਸਮਾਜ ਦੇ ਵਿੱਚੋਂ ਜਾਂ ਕੋਈ ਵੀ ਭੈੜੀ ਸੋਚ ਵਾਲਾ ਇਸ ਤਰ੍ਹਾਂ ਦਾ ਕਾਰਨਾਮਾ ਕਰੇਗਾ ਤੇ ਉਸ ਦੇ ਖਿਲਾਫ ਜਿਹੜਾ ਆ ਕਾਨੂੰਨ ਸਖਤੀ ਦੇ ਨਾਲ ਜਿਹੜਾ ਨਿਬੜੇ, ਜਿੱਥੇ ਹਾਈ ਕੋਰਟ ਨੂੰ ਆਪਣੀ ਤਾਕਤ ਦਿਖਾ ਲੈਣੀ ਚਾਹੀਦੀ ਆ, ਸੁਪਰੀਮ ਕੋਰਟ ਨੂੰ ਆਪਣੀ ਤਾਕਤ ਦਿਖਾ ਲੈਣੀ ਚਾਹੀਦੀ ਆ ਕਿ ਪੰਜਾਬ ਇੱਕ ਸ਼ਾਂਤੀਪੂਰਵਕ ਅਤੇ ਸੰਵਿਧਾਨਿਕ ਤੌਰ 'ਤੇ ਮੰਨਦਾ ਹੋਇਆ ਪੰਜਾਬ ਆ, ਜਿੱਥੇ ਅੱਜ ਪੰਜਾਬ ਦੇ ਵਿੱਚ ਅੱਜ ਬੱਚੇ ਸੇਫ ਨਹੀਂ ਗੇ, ਪੰਜਾਬ ਦੇ ਵਿੱਚ ਅੱਜ ਲੜਕੀਆਂ ਸੇਫ ਨਹੀਂ ਗੀਆਂ, ਜਿੱਥੇ ਅੱਜ ਬਹੁਤ ਵੱਡੇ ਜਿਹੜੇ ਕਾਰਨਾਮੇ ਨਵੇਂ ਤੋਂ ਨਵੇਂ ਹੁੰਦੇ ਜਾ ਰਹੇ ਆ। ਹਰੇਕ ਬੱਚਾ ਜਿਹੜਾ ਅੱਜ ਆਪਣੇ ਆਪ ਨੂੰ ਖੌਫ ਮਹਿਸੂਸ ਕਰ ਰਿਹਾ, ਡਰ ਮਹਿਸੂਸ ਕਰ ਰਿਹਾ, ਘਰੋਂ ਨਿਕਲਣੀ ਬਹੁਤ ਮੁਸ਼ਕਲ ਹੋ ਰਹੀ ਹੈ, ਜਿੱਥੇ ਅੱਜ ਕਾਫੀ ਜਿਹੜਾ ਲੋਕਾਂ ਦੇ ਵਿੱਚ ਡਰ ਪੈਦਾ ਹੋ ਚੁੱਕਿਆ ਸਮਾਜ ਦੇ ਵਿੱਚ। ਅੱਜ ਜੇਕਰ ਗੱਲ ਕਰੀਏ ਬੱਚਿਆਂ ਦੀ ਵਿੱਚ ਦੀ ਅੱਜ ਸੇਵ ਨਹੀਂ ਆ, ਜਿੱਥੇ ਅੱਜ ਹਰੇਕ ਵਰਗ ਜਿਹੜਾ ਆ ਘੁੱਟਣ ਮਹਿਸੂਸ ਕਰ ਰਿਹਾ ਕਿ ਆਪਣੇ ਬੱਚਿਆਂ ਨੂੰ ਜਿਹੜਾ ਮਾਂ ਪਿਓ ਜਾਂ ਪਰਿਵਾਰ ਜਿਹੜਾ ਖੁਦ ਨਾਲ ਜਾਣਾ ਪੈਂਦਾ, ਜਿੱਥੇ ਅੱਜ ਪੰਜਾਬ ਜਿਹੜਾ ਇੱਕ ਡਰ ਦੇ ਵਿੱਚ ਮਹਿਸੂਸ ਕਰ ਰਿਹਾ, ਜਿੱਥੇ ਅੱਜ ਦੱਸ ਦਈਏ ਕਿ Jalandhar ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਦੀ ਅਗਵਾਈ 'ਚ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਕੀਤਾ ਜਾ ਰਿਹਾ। ਦੱਸ ਦਈਏ ਕਿ 13 ਸਾਲ ਦੀ ਬੱਚੀ ਦੇ ਨਾਲ ਹੋਏ ਰੇਪ ਨੂੰ ਲੈ ਕੇ ਅੱਜ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਮੈਦਾਨ ਦੇ ਵਿੱਚ ਡਟ ਗਈ ਆ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਨਾਲ ਨਾਲ ਕਮੈਂਟ ਵੀ ਕਰਿਆ ਕਰੋ ਕਿ ਜਾਣਕਾਰੀ ਜਰੂਰ ਆਪਣੀ ਸਾਂਝੀ ਕਰਿਆ ਕਰੋ, ਵਿਚਾਰ ਆਪਣੇ ਜਰੂਰ ਸਾਂਝੀ ਕਰਿਆ ਕਰੋ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਹੁੰਦੇ ਹੀ ਜਿਹੜੀ ਆਪਣੇ ਵਾਅਦੇ ਦੀ ਭੁੱਲ ਗਈ ਹੈ, ਜਿੱਥੇ ਆਮ ਲੋਕਾਂ ਦੀ ਸੁਰੱਖਿਆ ਕਰਨ ਵਾਸਤੇ ਦੀ ਭੁੱਲ ਗਈ ਹੈ, ਜਿਹੜੇ ਆਮ ਲੋਕਾਂ ਦੇ ਨਾਲ ਕੀਤੇ ਜਿਹੜੇ ਵਾਅਦੇ ਉਹਦੀ ਭੁੱਲ ਗਈ ਹੈ। ਜਿੱਥੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਪੰਜਾਬ ਇੱਕ ਵਧੀਆ ਸੋਨੇ ਦੀ ਚਿੜੀ ਬਣਾਵਾਂਗੇ, ਪਰ ਸੋਨੇ ਦੀ ਚਿੜੀ ਨਜ਼ਰ ਨਹੀਂ ਆਇਆ। ਜਿੱਥੇ ਅੱਜ ਪੰਜਾਬ ਦੇ ਵਿੱਚ ਹਰੇਕ ਬੱਚਾ ਸੇਫ ਵਿੱਚ ਨਹੀਂ ਆ, ਜਿੱਥੇ ਅੱਜ ਹਰ ਕਾਰਨਾਮਾ ਜਿਹੜਾ ਕੀਤਾ ਜਾ ਰਿਹਾ, ਪੰਜਾਬ ਦੇ ਵਿੱਚ ਅੱਜ ਬੱਚਿਆਂ ਦੀ ਸੇਫ ਨਹੀਂ ਗਿਆ, ਪੰਜਾਬ ਦੇ ਵਿੱਚ ਅੱਜ ਬੱਚੇ ਵੀ ਸੇਫ ਨਹੀਂ ਗੇ, ਕਿਉਂਕਿ ਲੋਕ ਜਿਹੜੇ ਸੜਕਾਂ ਤੇ ਆ ਕੇ ਇਨਸਾਫ ਮੰਗਦੇ ਆ ਕਿ ਸਾਨੂੰ ਇਨਸਾਫ ਦਿਓ, ਸਾਨੂੰ ਇਨਸਾਫ ਦਿਓ। ਮੋਮਬੱਤੀਆਂ ਤੱਕ ਦੀ ਜਿਹੜੇ ਲੋਕ ਜਿਹੜੇ ਅੱਜ ਲੈ ਕੇ ਆਉਂਦੇ ਆ, ਪਰ ਜੇਕਰ ਸਰਕਾਰਾਂ ਚੰਗੀਆਂ ਹੋਣਗੀਆਂ ਤੇ ਲੋਕਾਂ ਨੂੰ ਸੜਕਾਂ ਦੇ ਉੱਤੇ ਨਹੀਂ ਆਉਣਾ ਪਏਗਾ, ਕਿਉਂਕਿ ਸਰਕਾਰਾਂ ਜੇਕਰ ਸਹੀ ਇਮਾਨਦਾਰੀ ਦੇ ਨਾਲ, ਸਖਤੀ ਦੇ ਨਾਲ ਜਿਹੜਾ ਕਾਨੂੰਨ ਜਿਹੜੇ ਬਣਾਏ ਜਾਣ ਤਾਂ ਕਿ ਸਾਊਦੀ ਅਰਬ ਵਾਂਗ ਕਾਨੂੰਨ ਜਿਹੜਾ ਫੁੱਲ ਤੌਰ ਤੇ ਜਿਹੜਾ ਲਾਗੂ ਕੀਤੇ ਜਾਣੇ ਚਾਹੀਦੇ ਆ, ਕਿ ਕਾਨੂੰਨ ਦੇ ਜਿਹੜਾ ਆਧਾਰ ਤੇ, ਜਿਹੜਾ ਸੰਵਿਧਾਨ ਦੇ ਆਧਾਰ ਤੇ ਜਿਹੜਾ ਪੰਜਾਬ ਚੱਲਣਾ ਚਾਹੀਦਾ। ਜਿੱਥੇ ਅੱਜ ਪੰਜਾਬ ਦੇ ਵਿੱਚ ਹਰ ਇੱਕ ਜਿਹੜਾ ਵਰਗ ਜਿਹੜਾ ਘੁੱਟਣ ਮਹਿਸੂਸ ਕਰ ਰਿਹਾ, ਬੱਚੀਆਂ ਦੀ ਜਿਹੜੀਆਂ ਘੁੱਟਣ ਮਹਿਸੂਸ ਕਰ ਰਹੀਆਂ, ਹਰੇਕ ਦੇ ਵਿੱਚ ਅੱਜ ਡਰ ਜਿਹੜਾ ਬੈਠ ਗਿਆ ਕਿ ਘਰ ਦੇ ਵਿੱਚੋਂ ਨਿਕਲਣਾ ਵੀ ਜਿਹੜਾ ਲੜਕੀਆਂ ਲਈ ਮੁਸੀਬਤ ਬਣ ਚੁੱਕਿਆ ਆ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣ, ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਸਾਡੇ ਵਿਚਾਰ ਦੱਸਿਓ ਕਿ ਅੱਜ ਸਾਡੇ ਦੇ ਵਿਚਾਰ ਕਿਸ ਤਰ੍ਹਾਂ ਦੇ ਲੱਗੇ ਆ। ਸੋ ਜਲਦ ਅਸੀਂ ਮਿਲਦੇ ਹਾਂ Jalandhar ਦੇ ਵਿੱਚ। ਅੱਜ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜਿਹੜਾ ਵੱਡਾ ਅੰਦੋਲਨ ਜਿਹੜਾ ਉਹ ਆਰੰਭਿਆ ਗਿਆ ਤੇ ਉੱਥੇ ਦੀਆਂ ਲਾਈਵ ਤਸਵੀਰਾਂ ਦੀ ਜਲਦ ਸਾਂਝੀਆਂ ਕਰਾਂਗੇ। ਅੱਜ 1 ਵਜੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਕੀਤਾ ਜਾਵੇਗਾ, 4 ਨੰਬਰ ਗੇਟ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਕੀਤਾ ਜਾਵੇਗਾ। ਸੋ ਵੱਡੀਆਂ ਜਿਹੜੀਆਂ ਮੰਗਾਂ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਮੈਦਾਨ ਦੇ ਵਿੱਚ ਡਟ ਗਈ ਆ। ਦੱਸ ਦਈਏ ਕਿ ਸ਼੍ਰੀ ਗੁਰੂ ਰਵਿਦਾਸ ਟਾਈਗਰ ਦੇ ਫੋਰਸ ਦੇ ਪੰਜਾਬ ਪ੍ਰਧਾਨ ਜੱਸੀ ਤੱਲਣ ਵੱਲੋਂ jan punjabi news ਨੂੰ ਜਾਣਕਾਰੀ ਦਿੱਤੀ ਗਈ ਆ ਕਿ ਜ਼ਰੂਰ ਲਾਈਵ ਹੋਵੋ ਤੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਕਿ ਅੱਜ ਜਿਹੜਾ Jalandhar ਦੀ ਧਰਤੀ ਦੇ ਵਿੱਚ ਜਿਹੜਾ ਅੱਜ ਬਹੁਤ ਵੱਡਾ ਜਿਹੜਾ ਇਕੱਠ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਕੀਤਾ ਜਾ ਰਿਹਾ। ਦੱਸ ਦਈਏ ਕਿ 13 ਸਾਲ ਦੀ ਬੱਚੀ ਦੇ ਨਾਲ ਹੋਏ ਰੇਪ ਨੂੰ ਲੈ ਕੇ ਅੱਜ ਜਿਹੜਾ ਵੱਡਾ ਜਿਹੜਾ ਇਕੱਠ ਜਿਹੜਾ ਕੀਤਾ ਜਾਵੇਗਾ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਚੈਨਲ ਸਬਸਕ੍ਰਾਈਬ ਜਰੂਰ ਕਰ ਲੈਣ, ਨਾਲ ਨਾਲ ਵੀਡੀਓ ਨੂੰ ਸ਼ੇਅਰ ਕਰਿਓ ਤੇ ਨਾਲ ਨਾਲ ਜਰੂਰ ਕਮੈਂਟ ਕਰਿਆ ਕਰੋ ਕਿ ਆਪਣੇ ਵਿਚਾਰ ਜਰੂਰ ਸਾਂਝੇ ਕਰਿਆ ਕਰੋ। ਪੰਜਾਬ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਕੀ ਲੜਕੀਆਂ ਸੇਫ ਹਨ ਜਾਂ ਬੱਚੇ ਸੇਫ ਹਨ? ਜਰੂਰ ਕਮੈਂਟ ਕਰਕੇ ਦੱਸਿਓ ਕਿ ਪੰਜਾਬ ਦੇ ਵਿੱਚ ਹਾਲਤ ਕਿਸ ਤਰ੍ਹਾਂ ਦੇ ਗੁਜ਼ਰ ਰਹੇ ਹਨ। ਸੋ ਦੱਸ ਦਈਏ ਕਿ 13 ਸਾਲ ਦੀ ਬੱਚੀ ਦੇ ਨਾਲ Jalandhar ਦੇ ਵਿੱਚ ਰੇਪ ਨੂੰ ਲੈ ਕੇ ਅੱਜ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਮੈਦਾਨ ਦੇ ਵਿੱਚ ਡਟ ਗਈ ਆ, ਜਿੱਥੇ ਅੱਜ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਕੀਤਾ ਜਾਵੇਗਾ। ਸੋ ਜਿੰਨੇ ਵੀ ਦਰਸ਼ਕ ਜੁੜੇ ਆ, ਜਰੂਰ ਚੈਨਲ ਸਬਸਕ੍ਰਾਈਬ ਜਰੂਰ ਕਰਨ, ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਧੰਨਵਾਦ ਬਲਵੀਰ ਸਿੰਘ ਜੀ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਕਮੈਂਟ ਕਰਕੇ ਜਾਣਕਾਰੀ ਜਰੂਰ ਸਾਂਝੀ ਕਰਿਓ। ਸੋ ਧੰਨਵਾਦ ਬੱਬੂ ਜੀ, ਜਿੰਨੇ ਵੀ ਕਮੈਂਟ ਕਰ ਰਹੇ ਆ ਸਾਥੀ, ਜਿੰਨੇ ਵੀ ਜਾਣਕਾਰੀ ਸਾਂਝੀ ਕਰ ਰਹੇ ਆ, ਕਮੈਂਟ ਕਰ ਰਹੇ ਆ ਕਿ ਸਮਾਜ ਦੇ ਵਿੱਚ ਜਿੰਨੇ ਵੀ ਵੱਡੀਆਂ ਵੱਡੀਆਂ ਜਿਹੜੀਆਂ ਕਾਰਨਾਮੇ ਕੀਤੇ ਜਾ ਰਹੇ ਆ, ਉਸ ਨੂੰ ਲੈ ਕੇ ਜਿਹੜਾ ਸਖਤੀ ਦੇ ਨਾਲ ਜਿਹੜਾ ਕਾਨੂੰਨ ਪੰਜਾਬ ਦੇ ਵਿੱਚ ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਤੁਹਾਡੀ ਜਿਹੜੀ ਆਵਾਜ਼ ਜਿਹੜੀ ਆ ਜਨ ਜਨ ਤੱਕ ਜਾਵੇਗੀ, ਸਰਕਾਰਾਂ ਤੱਕ ਜਾਵੇਗੀ ਕਿ ਲੋਕ ਕੀ ਚਾਹੁੰਦੇ ਆ, ਲੋਕਾਂ ਦੀ ਆਵਾਜ਼ ਕੀ ਆ। ਪੰਜਾਬ ਦੇ ਵਿੱਚ ਅੱਜ ਹਰ ਵਰਗ ਜਿਹੜਾ ਘੁਟਣ ਮਹਿਸੂਸ ਕਰ ਰਿਹਾ, ਬੱਚੇ ਵੀ ਘੁਟਣ ਮਹਿਸੂਸ ਕਰ ਰਹੇ ਆ, ਹਰੇਕ ਦੇ ਵਿੱਚ ਅੱਜ ਖੌਫ ਜਿਹੜਾ ਲੋਕਾਂ ਦੇ ਵਿੱਚ ਪੈਦਾ ਹੋ ਚੁੱਕਿਆ ਆ। ਸੋ ਜਿੰਨੇ ਵੀ ਕਮੈਂਟ ਕਰਕੇ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਜਿੰਨੇ ਵੀ ਦਰਸ਼ਕ ਨਵੇਂ ਜ਼ਰੂਰ ਜੁੜੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹਰ ਵੀਡੀਓ ਅਸੀਂ ਪਹਿਲ ਦੇ ਆਧਾਰ ਤੇ ਜਿਹੜੀ ਅਪਡੇਟ ਕਰਦੇ ਰਹਿੰਦੇ ਆ, ਹਰ ਜਾਣਕਾਰੀ ਜਿਹੜੀ ਆ jan punjabi news ਤੇ ਸਾਂਝੀ ਕਰਦੇ ਰਹਿੰਦੇ ਆ। ਨਵੇਂ jan punjabi news ਦੇ ਦਰਸ਼ਕ ਜਿੰਨੇ ਵੀ ਜੁੜੇ ਆ, ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਤਾਜ਼ੀ ਅਪਡੇਟ ਲੈ ਕੇ ਹਮੇਸ਼ਾ ਆਉਂਦੇ ਰਵਾਂਗੇ। ਹਮੇਸ਼ਾ ਜਿਹੜੀ ਅਸੀਂ ਆਵਾਜ਼ ਜਿਹੜੀ ਆ ਪੰਜਾਬ ਦੇ ਪੰਜਾਬੀਆਂ ਦੇ ਹੱਕ ਦੇ ਵਿੱਚ ਚੁੱਕਦੇ ਰਹਿੰਦੇ ਹਾਂ। ਸੋ ਮੌਕੇ ਦੀਆਂ ਸਰਕਾਰਾਂ ਤੱਕ ਹਮੇਸ਼ਾ ਜਿਹੜੀ ਆਵਾਜ਼ ਜਨ ਜਨ ਤੱਕ ਜਿਹੜੀ ਪਹੁੰਚਾਉਂਦੇ ਰਹਿੰਦੇ ਹਾਂ, ਲੋਕਾਂ ਦੀ ਆਵਾਜ਼ ਜਿਹੜੀ ਆ ਸਰਕਾਰਾਂ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਪ੍ਰਸ਼ਾਸਨ ਤੱਕ ਪਹੁੰਚਾਉਂਦੇ ਰਹਿੰਦੇ ਹਾਂ ਕਿ ਲੋਕਾਂ ਦੀ ਜਿਹੜੀ ਆਵਾਜ਼ ਕੀ ਆ। ਸੋ ਦੱਸ ਦਈਏ ਕਿ 13 ਸਾਲ ਦੀ ਬੱਚੀ ਦੇ ਨਾਲ ਰੇਪ ਨੂੰ ਲੈ ਕੇ ਅੱਜ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ 4 ਨੰਬਰ ਗੇਟ ਤੇ ਜਿਹੜਾ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਕੀਤਾ ਜਾਵੇਗਾ ਡੀਸੀ ਦਫ਼ਤਰ ਦੇ ਬਾਹਰ। ਸੋ ਜਿੰਨੇ ਵੀ ਦਰਸ਼ਕ ਜੁੜੇ ਆ, ਜਰੂਰ ਚੈਨਲ ਸਬਸਕ੍ਰਾਈਬ ਜਰੂਰ ਕਰ ਲੈਣ, ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਜਿੰਨੇ ਵੀ ਦਰਸ਼ਕ ਜੁੜੇ ਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਕਮੈਂਟ ਕਰਕੇ ਜਰੂਰ ਜਾਣਕਾਰੀ ਸਾਂਝੀ ਕਰਿਓ। ਸੋ ਦੱਸ ਦਈਏ ਕਿ ਅੱਜ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਬਹੁਤ ਵੱਡਾ ਜਿਹੜਾ ਇਕੱਠ Jalandhar ਵਿਖੇ ਕੀਤਾ ਜਾਵੇਗਾ। ਜਿੰਨੇ ਵੀ ਦਰਸ਼ਕ ਜੁੜੇ ਆ, ਜਰੂਰ ਚੈਨਲ ਸਬਸਕ੍ਰਾਈਬ ਜਰੂਰ ਕਰ ਲੈਣ, ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਸੋ ਧੰਨਵਾਦ ਜਿੰਨੇ ਵੀ ਦਰਸ਼ਕ ਜੁੜੇ ਆ, ਜਿੰਨੇ ਵੀ ਲਾਈਵ ਦੇਖ ਰਹੇ ਆ। ਦੱਸ ਦਈਏ ਕਿ ਅੱਜ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਕੀਤਾ ਜਾਵੇਗਾ। ਸਮੂਹ ਰਵਿਦਾਸੀਆ ਸਮਾਜ ਨੂੰ ਤੇ ਵੱਖ-ਵੱਖ ਸਮਾਜ ਨੂੰ ਜਿਹੜਾ ਪਹੁੰਚਣ ਦੀ ਅਪੀਲ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਵੱਲੋਂ ਕੀਤੀ ਗਈ ਹੈ, ਜਿਹੜਾ ਅੱਜ ਬਹੁਤ ਵੱਡਾ ਜਿਹੜਾ ਇਕੱਠ 4 ਨੰਬਰ ਗੇਟ ਡੀਸੀ ਦਫ਼ਤਰ Jalandhar ਵਿਖੇ ਕੀਤਾ ਜਾਵੇਗਾ। ਜਿੰਨੇ ਵੀ ਸਮਾਜ ਦੇ ਆਗੂਆਂ ਨੂੰ ਵਿਸ਼ੇਸ਼ ਤੌਰ ਤੇ ਪਹੁੰਚਣ ਦੀ ਅਪੀਲ ਕੀਤੀ ਗਈ ਹੈ, ਸਮਾਜ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ ਹੈ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਵੱਲੋਂ। ਸੋ ਜਿੰਨੇ ਵੀ ਦਰਸ਼ਕ ਜੁੜੇ ਆ, ਦੱਸ ਦਈਏ ਕਿ ਵੱਧ ਤੋਂ ਵੱਧ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਨਾਲ ਨਾਲ ਵੀਡੀਓ ਨੂੰ ਜਰੂਰ ਸ਼ੇਅਰ ਕਰਨ।